ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਤਾਂ ਚਤੁਰਾਈ ਛੱਡੇ ਤੇ ਦੁਬਿਧਾ, ਦੋ ਰੁੱਖ ਛੱਡੇ। ਜੇ ਗੁਰੂ ਨਾਲ ਜੜ ਜੁੜਨਾ ਤਾਂ ਫਿਰ ਸੰਪੂਰਨ ਸਮਰਪਣ ਕਰੇ। ਦੋਵੇਂ ਬੰਨੇ ਨਹੀਂ ਰਾਜੀ ਹੋਣੇ ਸੱਜਣਾ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਅਸੀਂ ਚਾਹੁੰਦੇ ਜੱਗ ਵੀ ਖੁਸ਼ ਰਵੇ ਤੇ ਰੱਬ ਵੀ ਖੁਸ਼ ਰਵੇ, ਇਹ ਦੋ ਨਹੀਂ ਚੱਲਣੇ। ਇੱਕ ਨੂੰ ਹੀ ਖੁਸ਼ ਕਰਨਾ ਪੈਣਾ ਹੈ। ਤੇ ਵੈਸੇ ਹੁਣ ਤੱਕ ਦੁਨੀਆ ਬਹੁਤ ਖੁਸ਼ ਕੀਤੀ ਹੈ, ਪਰ ਖੁਸ਼ ਹੋਇਆ ਕੋਈ ਨਹੀਂ ਆ। ਭਾਵੇਂ ਸੌ ਕੰਮ ਕਰ ਲਓ, ਇੱਕ ਨਹੀਂ ਕੀਤਾ, ਪਰਨਾਲਾ ਉੱਥੇ ਦਾ ਉੱਥੇ ਹੀ ਆਉਣਾ। ਤੇ ਦੂਸਰੇ ਬੰਨੇ ਗੁਰਬਾਣੀ ਕਹਿੰਦੀ ਹੈ, ਜੇ ਰੱਬ ਖੁਸ਼ ਕਰੇ, ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ, ਮਨ ਜੀਤੈ ਜਗ ਜੀਤ। ਇੱਕ ਪਾਸਾ ਕਰੇ, ਦੁਬਿਧਾ ਛੱਡੇ। ਜਦੋਂ ਗੁਰੂ ਨਾਲ ਜੁੜਨਾ ਹੈ ਫਿਰ ਸੰਸਾਰ ਦੀ ਖਿੱਚ ਛੱਡੇ। ਜੇ ਇਹ ਤਿੰਨ ਚੀਜ਼ਾਂ ਨਹੀਂ ਛੱਡਦਾ ਤਾਂ ਫਿਰ ਇਹ ਜਿਹੜਾ ਫਲ ਹੈ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਇਹ ਨਹੀਂ ਪ੍ਰਾਪਤ ਹੁੰਦਾ ਇਹਨਾਂ ਸੱਜਣਾਂ ਨੂੰ ਜਿਹੜੇ ਵੇਸ ਕਰਦੇ ਨੇ, ਜਿਹੜੇ ਚਤੁਰਤਾ ਦਾ ਹੰਕਾਰ ਕਰਦੇ ਨੇ ਤੇ ਜਿਹੜੇ ਰੱਬ ਦੇ ਨਾਲ ਜੱਗ ਵੀ ਖੁਸ਼ ਕਰਕੇ ਰੱਖਦੇ ਹਨ।
ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ।
ਹੇ ਮੇਰੇ ਮਨ, ਤੂੰ ਅੰਤਰਮੁਖ ਹੋ ਕੇ ਬਹਿ, ਟਿਕ ਕੇ ਰਹਿ, ਤੈਨੂੰ ਕਿਤੇ ਜਾਣ ਦੀ ਬਾਹਰ ਲੋੜ ਨਹੀਂ। ਕਿਉਂ ਪ੍ਰਮਾਤਮਾ ਜਿਹੜਾ ਹੈ ਉਹ ਬਾਹਰ ਨਹੀਂ ਪ੍ਰਾਪਤ ਹੁੰਦਾ, ਉਹ ਸਰੀਰ ਦੇ ਅੰਦਰੋਂ ਹੀ ਜਿਹੜਾ ਪਰਮੇਸ਼ਰ waheguru ਹੈ ਉਹ ਸਾਧ ਸੰਗਤ ਜੀ ਪ੍ਰਾਪਤ ਹੁੰਦਾ ਹੈ। ਇਸ ਕਰਕੇ ਜਿਹੜੀ ਬਾਹਰ ਮੁਖਤਾ ਹੈ ਇਹਦੇ ਵਿੱਚ ਭਾਵੇਂ ਸਾਰੀ ਉਮਰ ਲੱਗਾ ਰਵੇ ਤਾਂ ਵੀ ਕੁਝ ਪ੍ਰਾਪਤ ਨਹੀਂ ਹੁੰਦਾ ਹੈ। ਨਾਮ ਇੱਕ ਸਾਧਨ ਹੈ ਜਿਹੜਾ ਇਸ ਨੂੰ ਅੰਤਰਮੁਖ ਕਰ ਸਕਦਾ ਹੈ। ਜਿਵੇਂ ਆਪਾਂ ਪੜ੍ਹਦੇ ਰੋਜ਼, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮਹਿ ਲੇ। ਸ਼ਬਦ ਦੁਆਰਾ ਆਪਣੇ ਅੰਦਰ ਦੀ ਖੋਜ ਕਰੇ। ਫੋਲਾ ਫਲਾਈ ਕਰਨੀ ਚਾਹੀਦੀ ਹੈ, ਆਪਣੀਆਂ ਪਰਤਾਂ ਫੋਲਣੀਆਂ ਚਾਹੀਦੀਆਂ ਨੇ। ਮਕਾਨ ਦੇ ਅੰਦਰ ਮਕਾਨ ਹੈ, ਕੋਠੇ ਦੇ ਉੱਤੇ ਕੋਠਾ ਹੈ, ਛੱਤ ਦੇ ਉੱਤੇ ਛੱਤ ਹੈ। ਹੁਣ ਕਿੰਨੀਆਂ ਪਰਤਾਂ ਨੇ? ਆ ਬਾਹਰਲਾ ਸਰੀਰ ਇੱਕ ਪਰਤ ਹੈ, ਇਹ ਨਹੀਂ ਟੱਪੀ ਜਾਂਦੀ, ਸਵਾਦ ਹੀ ਨਹੀਂ ਮੁੱਕਦੇ। ਫਿਰ ਇਹਦੇ ਬਾਅਦ ਦੂਸਰਾ ਪਰਦਾ ਕੀ ਹੈ? ਮਨ। ਤੀਸਰਾ ਪਰਦਾ ਕੀ ਹੈ? ਸਿਆਣਪ, ਚਤੁਰਤਾ, ਬੁੱਧੀ। ਤੇ ਚੌਥੀ ਜਗ੍ਹਾ ਜਾ ਕੇ ਉਹ ਜਿਹਨੂੰ ਚੌਥਾ ਪਦ ਕਹਿ ਦਿੰਦੇ, ਆਤਮਾ ਕਹਿ ਦਿੰਦੇ, ਪਰਮੇਸ਼ਰ ਕਹਿ ਦਿੰਦੇ ਨੇ, ਉਹਦਾ ਚੌਥੀ ਜਗ੍ਹਾ ਨਿਵਾਸ ਮੰਨਿਆ ਗਿਆ ਹੈ, ਜਿਹੜਾ ਤਿੰਨਾਂ ਦੇ ਪਿੱਛੇ ਹੈ। ਹੁਣ ਇਹ ਤਿੰਨ ਚੀਜ਼ਾਂ ਕੋਈ ਟੱਪੇ ਲੰਘ ਜਾਵੇ ਗੁਰੂ ਦੀ ਕਿਰਪਾ ਨਾਲ ਤਾਂ ਫੇਰ ਕਿਤੇ ਜਾ ਕੇ ਕਿਰਪਾ ਹੋਵੇ।
ਵੈਸੇ ਸਭ ਤੋਂ ਸੌਖਾ ਜਿਹੜਾ ਸਾਧਨ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਸ਼੍ਰੋਮਣੀ ਵਿਚਾਰਧਾਰਾ, ਉਹਦੇ ਮੁਤਾਬਕ ਪਰਮੇਸ਼ਰ ਦਾ ਨਾਮ ਹੀ ਹੈ। ਜਿਵੇਂ ਨਾਮ ਹੈ ਵਾਹਿਗੁਰੂ। ਵਾਹੇ ਦਾ ਅਰਥ ਕੀਤਾ ਵਿਦਵਾਨਾਂ ਨੇ ਅਸਚਰਜ, ਤੁਸੀਂ ਸੁਣਿਆ ਹੀ ਹੈ ਸਾਧਾਰਨ ਤੌਰ ਤੇ ਸਾਰਿਆਂ ਦੇ। ਦੂਸਰਾ ਅਰਥ ਕੀ ਹੈ ਵਾਹੇ ਦਾ? ਵਾਹਿਗੁਰੂ ਦੀ ਸਿਫਤ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਜਿਹੜਾ ਵਾਹਿਗੁਰੂ ਕਹਿ ਲੈਂਦਾ ਉਹਨੂੰ ਕੀਰਤਨ ਕਰਨ ਦੀ ਵੀ ਲੋੜ ਨਹੀਂ ਪੈਂਦੀ, ਕਿਉਂ? ਵਾਹੇ ਨਾਮ ਸਿਫਤ ਦਾ ਵੀ ਆ, ਉਹਨੂੰ ਕਥਾ ਦੀ ਲੋੜ ਵੀ ਨਹੀਂ। ਜਿਹਨੇ ਵਾਹਿਗੁਰੂ ਕਹਿ ਲਿਆ, ਵਾਹੇ ਨਾਮ ਸਿਫਤ ਦਾ ਵੀ ਆ ਨਾ, ਉਹਨੂੰ ਕਥਾ ਕੀਰਤਨ ਦਾ ਫਲ ਆਪਣੇ ਆਪ ਪ੍ਰਾਪਤ ਹੋ ਜਾਂਦਾ ਜੇ ਜ਼ਬਾਨ ਤੋਂ ਇੱਕ ਵਾਰੀ ਕਹਿ ਦੇ ਵਾਹਿਗੁਰੂ। ਪਰਮੇਸ਼ਰ ਦਾ ਗੁਣ ਵੀ ਵਾਹੇ ਆ ਨਾ, ਅਚਰਜ ਤੇ ਹੈ ਹੀ, ਅਚਰਜ ਤਾਂ ਅਵਸਥਾ ਵਾ ਵੀ ਮਨ ਬਾਣੀ ਤੋਂ ਪਰੇ। ਪਰ ਵਾਹੇ ਦਾ ਦੂਸਰਾ ਅਰਥ ਕੀ ਹੈ? ਸਿਫਤ ਸਲਾਹ, ਉਹਦੇ ਗੁਣ ਗਾਉਣੇ। ਦੂਸਰਾ, ਸਾਡਾ ਮਨ ਜਿਹੜਾ ਮਾਇਕੀ ਸੰਸਾਰ ਦੇ ਵਿੱਚ ਫਸਿਆ ਹੋਇਆ ਹੈ, ਤੇ ਤੁਸੀਂ ਗੁਰਬਾਣੀ ਦੇ ਮੁਤਾਬਕ ਜੇ ਦੇਖੋ ਤਾਂ ਇਸ ਮਨ ਨੂੰ ਜਿਵੇਂ ਜਿਵੇਂ ਉਮਰ ਵੱਧਦੀ ਹੈ, ਇਹ ਹੋਰ ਬਾਹਰ ਦੁਨੀਆ 'ਚ ਫਸਦਾ ਜਾ ਰਿਹਾ, ਮੁੜਨਾ ਤੇ ਇਹਨੇ ਕੀ ਹੈ। ਤੁਸੀਂ ਦੇਖੋਗੇ ਜਿਵੇਂ ਜਿਵੇਂ ਉਮਰ ਵੱਧਦੀ ਹੈ, ਕਹਿੰਦੇ ਯਾਦਾਸ਼ਤ ਘਟਦੀ ਹੈ। ਯਾਦਾਸ਼ਤ ਘਟਣ ਦਾ ਮਤਲਬ ਕੀ? ਇਕਾਗਰਤਾ ਘਟ ਗਈ। ਇਕਾਗਰਤਾ ਘਟਣ ਦਾ ਮਤਲਬ ਕੀ? ਮਨ ਦੁਨੀਆ 'ਚ ਜ਼ਿਆਦਾ ਫੈਲ ਗਿਆ ਲੋੜ ਤੋਂ ਵੱਧ। ਫੈਲਣਾ ਨਹੀਂ ਸੀ ਚਾਹੀਦਾ ਇੰਨਾ ਜਿੰਨਾ ਮਨ ਫੈਲ ਗਿਆ, ਖਿੱਲਰ ਗਿਆ। ਤੇ ਇਹ ਖਿਲਾਰੇ ਅੱਸੀ ਸਾਲ ਲਾ ਕੇ ਵੀ ਇਕੱਠੇ ਨਾ ਹੋਏ, ਨੱਬੇ ਸਾਲ ਲਾ ਕੇ ਵੀ ਇਕੱਠੇ ਨਹੀਂ ਹੁੰਦੇ ਪਏ। ਹੁਣ ਇਹ ਜਿਹੜਾ ਮਨ ਸੰਸਾਰ 'ਚ ਖਿੱਲਰ ਗਿਆ, ਇਹਨੂੰ ਵਾਪਸ ਕਿਸ ਤਰ੍ਹਾਂ ਲਿਆਈਏ? ਤਾਂ ਕਹਿੰਦੇ ਇੱਕ ਸਾਧਨ ਹੈ, ਉਹ ਕੀ ਆ? ਵਾਹਿਗੁਰੂ ਦਾ ਸਿਮਰਨ। ਸਿਮਰਨ ਦੇ ਵਿੱਚ ਤਾਕਤ ਹੈ ਵੀ ਚੁੰਬਕ ਦੀ ਨਿਆਈ ਖਿਲਰੇ ਹੋਏ ਮਨ ਨੂੰ ਇਕੱਠਾ ਕਰ ਦਿੰਦਾ ਹੈ। ਆਪਾਂ ਪੜ੍ਹਦੇ ਹਾਂ, ਮਨ ਪਰਦੇਸੀ ਵੇ ਪਿਆਰੇ ਆਵੋ ਘਰੇ। ਇਹਨੂੰ ਘਰ ਕੋਈ ਮੋੜ ਕੇ ਲਿਆਵੇ ਤਾਂ ਵਾਹਿਗੁਰੂ ਜੀ ਦਾ ਨਾਮ ਹੀ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪਵਿੱਤਰ ਸ਼ਬਦ ਹੈ ਭਾਈ ਝੰਡਾ ਬਾਢੀ। ਮਹਾਰਾਜ ਨੂੰ ਕਹਿਣ ਲੱਗਾ, ਮੈਂ ਮੂਰਖ ਹਾਂ, ਮੈਨੂੰ ਕੁਝ ਸਿਮਰਨ ਬਾਰੇ ਦੱਸੋ। ਚਤੁਰਤਾ ਛੱਡ ਕੇ ਗੱਲਬਾਤ ਹੋਵੇਗੀ, ਮਨ ਪਾਸੇ ਕਰ ਫਿਰ ਗੱਲ ਕਰ ਲਾਂਗੇ। ਵਕੀਲਾਂ ਵਾਲੀ ਗੱਲ ਨਾ ਕਰਨਾ, ਅੱਧੀ ਲਕੋ ਲਈ ਤੇ ਅੱਧੀ ਪੁੱਛ ਲਈ ਗਿਆਨੀ ਜੀ ਇਹਦਾ ਕੀ ਅਰਥ ਆ, ਜਾਣਦਾ ਸਭ ਕੁਝ ਹੁੰਦਾ ਵੀ ਗਿਆਨੀ ਨੂੰ ਫਸਾ ਲਓ ਪਹਿਲਾਂ, ਫਿਰ ਉਹਨੂੰ ਦੱਸਣਾ ਵੀ ਤੇਰੇ ਨਾਲੋਂ ਮੈਂ ਵੱਧ ਜਾਣਦਾ।
ਅੱਧੀ ਲੁਕੋ ਕੇ ਗੱਲ ਕਰਨੀ, ਇਸ ਤਰ੍ਹਾਂ ਨਹੀਂ। ਮਹਾਰਾਜ ਕਹਿੰਦੇ ਭਾਈ ਝੰਡੇ, ਝੰਡਾ ਸਾਹਿਬ ਬੱਚੇ ਨਹੀਂ ਵੇਖੇ ਪਾਠਸ਼ਾਲਾ 'ਚ ਕਿੱਦਾਂ ਜੋਰੋ ਜੋਰ ਊੜਾ ਊੜਾ ਕਰੀ ਜਾਂਦੇ ਆ, ਐੜਾ ਐੜਾ ਕਰੀ ਜਾਂਦੇ ਆ, ਈੜੀ ਈੜੀ ਜੱਪੀ ਜਾਂਦੇ। ਇੱਕ ਸਾਲ ਲੱਗਦਾ ਨਾ ਨਰਸਰੀ ਵਿੱਚ, ਇੱਕ ਸਾਲ ਇਹੀ ਪੜ੍ਹੀ ਜਾਣਾ ਵਾ। ਤੇ ਪੜ੍ਹਦਿਆਂ ਪੜ੍ਹਦਿਆਂ ਇੱਕ ਦਿਨ ਮਨ ਦੀ ਜਿਹੜੀ ਥੱਲੜੀ ਤਹਿ ਆ, ਜਿੱਥੇ ਕੋਈ ਚੀਜ਼ ਪਹੁੰਚਦੀ ਨਹੀਂ, ਕੀਰਤਨ ਵੀ ਸੁਣਿਆ ਉੱਪਰ ਦੀ ਲੰਘ ਗਿਆ, ਰੋਜ਼ ਪਾਠ ਵੀ ਕੀਤਾ ਉੱਪਰ ਦੀ ਲੰਘ ਗਿਆ। ਮਨ ਦੀ ਜਿਹੜੀ ਥੱਲੜੀ ਤਹਿ ਆ ਬਰੀਕ, ਜਿਹਨੂੰ ਅਨਕੌਂਸ਼ੀਅਸ ਮਾਈਂਡ ਕਹਿ ਦਿੰਦੇ, ਅਵਚੇਤਨ ਮਨ, ਜਿੰਨਾ ਚਿਰ ਮਨ ਦੀ ਥੱਲੜੀ ਪਰਤ ਚ ਨਹੀਂ ਨਾ ਪਹੁੰਚਦਾ, ਓਨਾ ਚਿਰ ਵਸਦਾ ਨਹੀਂ। ਤੇ ਜਿੰਨਾ ਚਿਰ ਉਹ ਵਸਦਾ ਨਹੀਂ, ਓਨਾ ਚਿਰ ਜੋ ਵੀ ਪੜ੍ਹੀਏ ਭਾਈ ਝੰਡਾ ਸਾਹਿਬ, ਜੋ ਵੀ ਸੁਣੀਏ ਨਾ, ਸਭ ਉੱਤੋਂ ਦੀ ਲੰਘੀ ਜਾਂਦਾ। ਰੋਜ਼ ਪਾਠ ਕਰਦੇ ਆ, ਸਭ ਉੱਪਰ ਦੀ ਲੰਘਦਾ, ਉੱਥੇ ਪਹੁੰਚਦਾ ਹੀ ਨਹੀਂ ਕੋਈ ਪਿਆ, ਜੜ੍ਹਾਂ ਤੱਕ ਕੋਈ ਚੀਜ਼ ਜਾਂਦੀ ਨਹੀਂ। ਇੱਕ ਹੀ ਤਰੀਕਾ ਵਾ, ਬੱਚਿਆਂ ਵਾਂਗ ਪਾਠਸ਼ਾਲਾ ਦੇ ਵਿੱਚ ਦੁਹਰਾਈ ਜਾ, ਬਾਰੰਗ ਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨ ਧਰਪੀਐ। ਇਹ ਤਰੀਕਾ ਹੈ ਭਾਈ ਝੰਡਾ ਸਾਹਿਬ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਭਾਈ ਝੰਡੇ ਨੂੰ ਉਪਦੇਸ਼ ਦਿੰਦੇ, ਬਾਹਰ ਜਾਣ ਦੀ ਲੋੜ ਨਹੀਂ, ਮਨ ਰੇ ਥਿਰ ਰਹੋ, ਟਿਕ ਕੇ ਵਾਹਿਗੁਰੂ ਦਾ ਸਿਮਰਨ ਕਰ। ਪਰ ਸਿਮਰਨ ਕਰੇ ਕਿਹੜਾ? ਭਗਤ ਕਰਹਿ ਮਰ ਜੀਵੜੇ, ਜਿਹੜੇ ਜਿਉਂਦੇ ਜੀ ਮਰੇ ਨੇ। ਭਗਤੀ ਉਹ ਕਰ ਸਕਦਾ ਜਿਹਨੇ ਆਪਣੇ ਆਪ ਨੂੰ ਦੁਨੀਆ ਵੱਲੋਂ ਮਾਰ ਲਿਆ, ਜਿਹਨੂੰ ਸੰਸਾਰ ਦੀ ਖਿੱਚ ਨਹੀਂ ਪੈਂਦੀ। ਹੁਣ ਟਿਕ ਕੇ ਬਹਿਣਾ ਨਾ, ਮਨ ਰੇ ਥਿਰ ਰਹੋ ਟਿਕ, ਤੇ ਟਿਕਿਆ ਤੇ ਜਾਂਦਾ ਨਹੀਂ ਹੈ। ਦੋ ਮਿੰਟ ਬਾਹਰ ਘੁੰਮ ਕੇ ਨਾ ਆਈਏ, ਦੋ ਮਿੰਟ ਰੌਣਕ ਮੇਲਾ ਨਾ ਦੇਖੀਏ, ਸਵਾਦ ਜਿਹਾ ਹੀ ਮਰ ਗਿਆ ਜ਼ਿੰਦਗੀ ਦਾ, ਕਿਤੇ ਜਾ ਕੇ ਨਾ ਆਈਏ। ਕਿਸੇ ਨਾਲ ਜੇ ਕੋਈ ਕੰਮ ਨਹੀਂ ਹੈ, ਕਿਸੇ ਨੂੰ ਫੋਨ ਨਾ ਕਰ ਲਈਏ, ਪੰਤਾਲੀ ਮਿੰਟ ਲੰਘਾਈਏ ਫਿਰ ਉਹਦੇ ਨਾਲ। ਟਿਕਿਆ ਤੇ ਹੈ ਹੀ ਨਹੀਂ ਅੱਜ ਤੱਕ। ਮਨ ਰੇ ਥਿਰ ਰਹੋ, ਟਿਕ ਤਾਂ ਸਹੀ, ਟਿਕ ਕੇ ਬੈਠ ਤਾਂ ਸਹੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰਚੀਤ। ਹੁਣ ਟਿਕੇ ਕਿਵੇਂ? ਕਹਿੰਦੇ ਮਰਨਾ ਪੈਂਦਾ ਹੈ। ਜਿਵੇਂ ਮਹਾਤਮਾ ਲੋਕ ਕਹਿੰਦੇ ਨਾ, ਕਹਿੰਦੇ ਨਾਮ ਪਤਾ ਕਿਹੜਾ ਜਪ ਸਕਦਾ, ਕਿਹੜਾ ਜਪ ਸਕਦਾ? ਕਹਿੰਦੇ ਜਿਹਦੇ ਘਰ 'ਚ ਕੋਈ ਔਲਾਦ ਨਾ ਹੋਵੇ, ਤੇ ਬੜੀਆਂ ਸੁੱਖਣਾ ਸੁੱਖ ਕੇ, ਅਰਦਾਸਾਂ ਕਰਕੇ, ਬੇਨਤੀਆਂ ਕਰਕੇ, ਤਰਲੇ ਕੱਢ ਕੇ, ਯਾਤਰਾਵਾਂ ਕਰਕੇ, ਪਾਠ ਕਰਕੇ ਕਿਤੇ ਬਾਰ੍ਹਵੀਂ ਚੌਦ੍ਹਵੀਂ ਸਾਲੀ ਇੱਕ ਬੱਚਾ ਹੋਵੇ, ਮਾਫ ਕਰਿਓ ਉਦਾਹਰਨ ਥੋੜੀ ਜੀ ਦਿਲ ਨੂੰ ਧੂਣ ਵਾਲੀ ਆ, ਕਿਉਂ ਜਦੋਂ ਬੱਚਿਆਂ ਦੀ ਗੱਲ ਆਉਂਦੀ ਤੇ ਸਾਰਿਆਂ ਦਾ ਦਿਲ ਦੁਖਦਾ। ਫੇਰ ਬੜੇ ਲਾਡ ਨਾਲ ਪੜ੍ਹਾਇਆ ਹੋਵੇ, ਪਾਲਿਆ ਹੋਵੇ, ਪੋਸਿਆ ਹੋਵੇ, ਚੰਗੇ ਸੋਹਣੇ ਘਰ ਰਿਸ਼ਤਾ ਕੀਤਾ ਹੋਵੇ, ਜਿੱਦਣ ਉਹ ਜੰਜ ਚੜੇ ਉਦਣ ਉਹਦੀ ਹੋ ਜੇ ਮੌਤ, ਹੋਵੇ ਕੱਲਾ। ਤੇ ਜਿਵੇਂ ਉਹਦੇ ਮਾਂ ਪਿਓ ਨੂੰ ਫਿਰ ਜ਼ਿੰਦਗੀ 'ਚ ਹਨੇਰੇ ਤੋਂ ਬਿਨਾਂ ਕੁਝ ਨਹੀਂ ਨਾ ਦਿਖਦਾ, ਇੰਨੀ ਸੱਟ ਦਾਸ ਬੇਨਤੀ ਕਰੇ, ਇੰਨਾ ਵਰਾਗ, ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਓ, ਧੰਨ ਸੋ ਤੇਰਾ ਥਾ। ਇੰਨਾ ਵਰਾਗ ਜਿਹਨੂੰ ਰੋਜ਼ ਪੈਦਾ ਹੋਵੇ ਅੰਮ੍ਰਿਤ ਵੇਲੇ ਉੱਠ ਕੇ, ਇੰਨਾ ਤੜਫੇ ਕਿ ਮੇਰੇ ਲਈ ਦੁਨੀਆ ਹੁਣ ਕੁਝ ਨਹੀਂ, ਉਹ ਜਪ ਸਕਦਾ, ਉਹ ਨਾਮ ਦਾ ਪਾਤਰ ਅਧਿਕਾਰੀ ਆ, ਸਿਰਫ ਉਹਨੂੰ ਅਸਲੀ ਨਾਮ ਪ੍ਰਾਪਤ ਹੋਵੇਗਾ। ਬਾਕੀਆਂ ਨੂੰ ਨਾਮ ਦਾ ਮੁੱਲ ਹੈ ਨਹੀਂ ਆ। waheguru waheguru ਦਾ ਪਤਾ ਤੇ ਸਾਰਿਆਂ ਨੂੰ ਆ, ਪਰ ਜਪਿਆ ਕਿਸੇ ਨੇ ਨਹੀਂ ਅਜੇ ਤੱਕ। ਇਹਦਾ ਮਤਲਬ ਕੀ? ਇਹਨੂੰ ਨਾਮ ਦੀ ਅਜੇ ਤੱਕ ਕਦਰ ਹੀ ਨਹੀਂ ਪਤਾ ਹੈ, ਇਹਨੂੰ ਨਾਮ ਦਾ ਮੁੱਲ ਹੀ ਨਹੀਂ ਪਤਾ ਹੈ। ਇਦਾਂ ਦੀ ਵਿਸ਼ਮ ਜੀ ਉਦਾਹਰਣ ਹੈ, ਕਿਸੇ ਨੂੰ ਦੁੱਖ ਨਾ ਲੱਗੇ ਮਾਫੀ ਮੰਗਾ। ਫਿਰ ਨਾਮ ਦੇ ਵਿੱਚ ਇਹ ਤਾਕਤ ਹੈ, ਸਰੀਰ ਤੋਂ ਬਾਅਦ ਵੀ ਇਹਦਾ ਅਸਰ ਰਹਿੰਦਾ ਵਾ। ਇੱਕੋ ਇੱਕ ਚੀਜ਼ ਹੈ, ਜਿਵੇਂ ਭਾਈ ਤਾਰੂ ਸਿੰਘ ਖੋਪੜੀ ਲਹਿ ਗਈ, ਬਾਈ ਦਿਨ ਬੈਠੇ ਰਹੇ। ਜਿਵੇਂ ਭਾਈ ਮਨੀ ਸਿੰਘ ਬੰਦ-ਬੰਦ ਕੱਟਿਆ ਗਿਆ, ਪਰ ਫੇਰ ਵੀ ਸੁਖਮਣੀ ਸਾਹਿਬ ਦਾ ਪਾਠ ਹੋਇਆ। ਜਿਵੇਂ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਇਆਲਾ ਆਰੇ ਚੱਲ ਗਏ, ਦੇਗਾਂ 'ਚ ਉਬਲ ਗਏ, ਰੂਹ 'ਚ ਬੰਨ੍ਹ ਕੇ ਸਾੜੇ ਗਏ, ਪਰ ਜਪਜੀ ਸਾਹਿਬ ਫੇਰ ਵੀ ਪੜ੍ਹੇ ਗਏ। ਹੁਣ ਇਹ ਗੱਲਾਂ ਸਾਬਤ ਕਰਨੀਆਂ ਬੜੀਆਂ ਔਖੀਆਂ ਨੇ ਦੁਨਿਆਵੀ ਤੌਰ ਤੇ, ਕਿਉਂ ਬਾਈ ਦਿਨ ਖੋਪੜੀ ਲਹਿ ਜੇ ਜਿਉਂਦਾ ਨਹੀਂ ਰਹਿ ਸਕਦਾ। ਫਿਰ ਵੀ ਕੁਝ ਸੱਜਣ ਯਤਨ ਕਰਦੇ ਆ। ਵਾਹੇ ਨਾਮ ਹੀ ਅਚਰਜ ਦਾ ਵਾ ਸੱਜਣਾ, ਉਹ ਕੰਮ ਹੋਵੇ ਜਿਹੜਾ ਕੋਈ ਕਰ ਨਹੀਂ ਸਕਦਾ, ਉਹਨੂੰ ਕੀ ਕਹਿੰਦੇ ਆ? ਵਾਹਿਗੁਰੂ। ਵਾਹੇ ਨਾਮ ਅਚਰਜ ਕੋ ਜਾਣੋ। ਕਿਸੇ ਸੱਜਣ ਨੇ ਬੜੀ ਸੋਹਣੀ ਇੱਕ ਭੌਤਿਕ ਵਿਗਿਆਨ ਦੀ ਗੱਲ ਲਿਖੀ, ਸਮਾਂ ਬੜੀ ਤੇਜ਼ੀ ਨਾਲ ਵਧਦਾ ਜਾ ਰਿਹਾ, ਅੱਗੇ ਸ਼ਬਦ ਕਾਫੀ ਪਿਆ ਹੈ। ਭੌਤਿਕ ਵਿਗਿਆਨ ਦੇ ਅਨੁਸਾਰ ਜਿੰਨਾ ਤੇਰੇ ਸਰੀਰ ਦਾ ਭਾਰ ਆ, ਤੇ ਜਿਹੜਾ ਤੂੰ ਆਪਣੇ ਮਾਈਂਡ ਨੂੰ ਡਿਸੀਜਨ ਦੇਤਾ, ਆਰਡਰ ਦੇਤਾ, ਜਿਵੇਂ ਰਾਤ ਸੌਣ ਲੱਗਿਆ ਜੇ ਤੂੰ ਆਪਣੇ ਦਿਮਾਗ ਨੂੰ ਕਹਿ ਦੇਣਾ ਮੈਨੂੰ ਸਵੇਰੇ ਚਾਰ ਵਜੇ ਉਠਾ ਦੀਂ, ਤੂੰ ਉੱਠਣਾ ਉੱਠ, ਉਹਨੇ ਓਨੇ ਵਜੇ ਤੇਰੀ ਅੱਖ ਖੋਲ ਦੇਣੀ ਹੈ। ਜਿਵੇਂ ਸੁੱਤਿਆਂ ਪਿਆਂ ਤੇਰੇ ਸਵਾਸ ਕੌਣ ਚਲਾਉਂਦਾ ਵਾ? ਦੇਖ ਲਓ, ਦਿਮਾਗ ਵੀ ਸੌਂ ਜਾਂਦਾ ਹੈ ਆਰਡਰ ਦੇ ਕੇ, ਡਾਇਰੈਕਸ਼ਨ ਦੇ ਕੇ, ਪਰ ਸਵਾਸ ਜਿਹੜਾ ਆਰਡਰ ਆ ਨਾ ਉਹ ਚੱਲਦਾ ਪਿਆ ਵਾ, ਰਾਜੇ ਦਾ ਹੁਕਮ ਜਿਹੜਾ ਉਹ ਮੰਨਿਆ ਜਾ ਰਿਹਾ। ਸਵਾਸ ਚੱਲੀ ਜਾਣ, ਦਿਮਾਗ ਸੁੱਤਾ ਪਿਆ ਵਾ। ਜਿਵੇਂ ਆਪਾਂ ਸਾਈਕਲ ਦੇ ਸੌ ਪੈਂਡਲ ਮਾਰਿਆ ਤੇ ਬਾਅਦ ਚ ਛੱਡਤਾ, ਜਿੰਨੀ ਗਤੀ ਦੇਤੀ ਨਾ ਹੁਣ ਤੋਂ, ਹੁਣ ਭਾਵੇਂ ਤੂੰ ਪੈਂਡਲ ਮਾਰ ਭਾਵੇਂ ਨਾ ਮਾਰ, ਓਨਾ ਸਫ਼ਰ ਉਹ ਤੈਅ ਕਰੇਗਾ। ਇਸੇ ਤਰ੍ਹਾਂ ਜਿਹੜੇ ਗੁਰਸਿੱਖ ਨੇ ਆਪਣੇ ਦਿਮਾਗ ਨੂੰ ਇਹ ਆਰਡਰ ਦੇ ਦਿੱਤਾ, ਧੰਨ ਬਾਬਾ ਦੀਪ ਸਿੰਘ, ਆਪਣੇ ਸਿਰ ਨੂੰ ਕਹਿਤਾ ਸੱਜਣਾ ਗੁਰੂ ਰਾਮਦਾਸ ਸਾਹਿਬ ਦੀਆਂ ਪਰਕਰਮਾਂ 'ਚ ਜਾ ਕੇ ਥਾਂ ਮਿਲਣੀ ਆ, ਪਰ ਲੈ ਪਹਿਲਾਂ ਗਿਆ, ਪਰ ਆਰਡਰ ਤੇ ਪਿੱਛੋਂ ਹੋ ਗਿਆ ਸੀ ਨਾ, ਅਰਦਾਸ ਤੇ ਹੋ ਗਈ ਸੀ। ਉਹਦੇ ਸਰੀਰ ਨੇ ਉਹ ਕਿਰਿਆ ਕੀਤੀ ਫਿਰ। ਠੀਕ ਹੈ ਜੀ, ਇਦਾਂ ਯਤਨ ਕਰਦੇ ਆ ਜਿਹੜੇ ਚੰਗੇ ਗੁਰਮੁਖ ਨੇ। ਬਾਕੀ ਵਾਹੇ ਨਾਮ ਅਚਰਜ ਦਾ ਵਾ, ਤੇ ਅਚਰਜ ਉਹਨੂੰ ਕਹਿੰਦੇ ਜਿਹੜਾ ਤੇਰੇ ਸ਼ਬਦਾਂ 'ਚ ਬਿਆਨ ਨਹੀਂ ਹੋਣਾ। ਇਹ ਵੈਸੇ ਯਤਨ ਕਰਦੇ ਗੁਰਮੁਖ।